Punjab ਸਰਕਾਰ ਦੇ ਵੱਲੋਂ ਝੋਨੇ ਦੀ ਖਰੀਦ ਮੁੜ ਸ਼ੁਰੂ ਹੋਣ ਦੇ ਨਾਲ ਕਿਸਾਨਾਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ। ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਨੇ ਅੱਜ ਹਲਕਾ ਜੰਡਿਆਲਾ ਗੁਰੂ ਦੀ ਅਨਾਜ ਮੰਡੀ ਵਿਖੇ ਪਹੁੰਚ ਕੇ ਖਰੀਦ ਪ੍ਰਕਿਰਿਆ ਦੀ ਸ਼ੁਰੂਆਤ ਕਰਵਾਈ ਹੈ। ਇਸ ਮੌਕੇ ਉਹਨਾਂ ਨੇ ਕਿਸਾਨਾਂ ਦੇ ਨਾਲ ਵਿਸਥਾਰ ਦੇ ਨਾਲ ਗੱਲਬਾਤ ਕੀਤੀ ਹੈ ਅਤੇ ਖਰੀਦ ਪ੍ਰਕਿਰਿਆ ਨੂੰ ਨਿਰਵਿਘਨ ਚਲਾਉਣ ਦੇ ਲਈ ਅਧਿਕਾਰੀਆਂ ਨੂੰ ਹਦਾਇਤਾਂ ਜਾਰੀ ਕੀਤੀਆਂ ਨੇ। ਉਹਨਾਂ ਨੇ ਕਿਹਾ ਕਿ Punjab ਸਰਕਾਰ ਕਿਸਾਨਾਂ ਦੇ ਹਿੱਤਾਂ ਦੀ ਰਾਖੀ ਦੇ ਲਈ ਵਚਨਬੱਧ ਹੈ ਅਤੇ ਇਸ ਵਾਰ ਝੋਨੇ ਦੀ ਖਰੀਦ ਨੂੰ ਤੇਜ਼ੀ ਦੇ ਨਾਲ ਅੱਗੇ ਵਧਾਇਆ ਜਾਵੇਗਾ।
ਆਲੇ ਦੁਆਲੇ ਦੇ ਪਿੰਡਾਂ ਦੇ ਕਿਸਾਨ ਭਰਾ ਆਪਣੀ ਫਸਲ ਲੈ ਕੇ ਪਹੁੰਚੇ ਨੇ ਔਰ ਬੜੀ ਸਾਡੇ ਵਾਸਤੇ ਸੰਤੁਸ਼ਟੀਜਨਕ ਗੱਲ ਆ ਕਿ ਮਤਲਬ ਇਹਦੇ ਵਿੱਚ ਮੋਇਸਚਰ ਵੀ ਸਾਡਾ ਮਤਲਬ ਠੀਕ ਆ ਰਿਹਾ। ਬਾਕੀ ਸਾਡੇ ਚਾਰ ਏਜੰਸੀਆਂ ਨੇ, ਚਾਰੇ ਹੀ ਖਰੀਦ ਜਿਹੜੀਆਂ ਕਰ ਰਹੀਆਂ ਨੇ, ਪਨਸਪ ਆ, ਪਨਗ੍ਰੇਨ ਆ, ਮਾਰਕਫੈਡ ਆ, ਵੇਅਰ ਹਾਊਸ ਆ, ਸਾਰੇ ਹੀ ਚਾਰੇ ਏਜੰਸੀਆਂ ਇੱਥੇ ਮਤਲਬ ਖਰੀਦ ਦੇ ਵਿੱਚ ਨੇ। ਸਾਡੇ ਕੋਲੇ ਬਾਰਦਾਨੇ ਦੀ ਵੀ ਕੋਈ ਕਮੀ ਜਿਹੜੀ ਆ ਉਹ ਨਹੀਂ ਆ। ਸੋ ਮੈਂ ਕਿਸਾਨ ਭਰਾਵਾਂ ਨੂੰ ਇਹੋ ਅਪੀਲ ਕਰੂੰਗਾ ਕਿ ਥੋੜ੍ਹਾ ਜਿਹਾ ਜੇ ਕਿਤੇ ਮੋਇਸਚਰ ਹੈਗਾ, ਥੋੜ੍ਹੀ ਸੁਕਾ ਕੇ ਜਿਹੜੀ ਪਰਮਲ ਆ ਇਹਨੂੰ ਮੰਡੀ ਦੇ ਵਿੱਚ ਲਿਆਂਦਾ ਜਾਵੇ। ਬਾਕੀ ਜਿਹੜੀ ਪੈਸਿਆਂ ਦੀ ਅਦਾਇਗੀ ਆ ਉਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਆ। ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਪਹਿਲਾਂ ਵੀ ਐਲਾਨ ਕੀਤਾ ਹੋਇਆ ਕਿ ਅਸੀਂ ਚੌਵੀ ਘੰਟਿਆਂ ਦੇ ਵਿੱਚ ਜਿਹੜੇ ਆ ਪਰਚੇਜ਼ ਤੋਂ ਚੌਵੀ ਘੰਟਿਆਂ ਦੇ ਵਿੱਚ ਵਿੱਚ ਅਸੀਂ ਜਿਹੜੀ ਆ ਉਹ ਅਦਾਇਗੀ ਜਿਹੜੀ ਆ ਕਿਸਾਨ ਦੇ ਖਾਤਿਆਂ ਦੇ ਵਿੱਚ ਕਰ ਦਿਆਂਗੇ ਔਰ ਕਿਸੇ ਤਰ੍ਹਾਂ ਦੀ ਕੋਈ ਸਾਨੂੰ ਮੁਸ਼ਕਲ ਨਹੀਂ ਹੈ। ਸਾਡੇ ਡੀ ਐਫ ਐਸ ਸੀ, ਸਾਡੇ ਮੰਡੀ ਦੇ ਪ੍ਰਧਾਨ ਜੀ ਸੁਨੀਲ ਜੀ, ਕੰਗ ਸਾਹਿਬ, ਸਾਡੇ ਚੇਅਰਮੈਨ ਸਾਹਿਬ ਸੂਬੇਦਾਰ ਸ਼ਨਾਖ ਸਿੰਘ ਜੀ, ਸਾਰੇ ਹੀ ਇੱਥੇ ਪੂਰੀ ਤਰ੍ਹਾਂ ਡਟੇ ਹੋਏ ਨੇ। ਸੋ ਕਿਸੇ ਵੀ ਤਰ੍ਹਾਂ ਦੀ ਕਿਸਾਨ ਭਰਾਵਾਂ ਨੂੰ ਕੋਈ ਮੁਸ਼ਕਲ ਜਿਹੜੀ ਆ ਉਹ ਨਹੀਂ ਆਉਣ ਦਿੱਤੀ ਜਾਊਗੀ।
Punjab ਸਰਕਾਰ ਦੇ ਵੱਲੋਂ ਝੋਨੇ ਦੀ ਖਰੀਦ ਮੁੜ ਸ਼ੁਰੂ ਹੋਣ ਦੇ ਨਾਲ ਕਿਸਾਨਾਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ। ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਨੇ ਅੱਜ ਹਲਕਾ ਜੰਡਿਆਲਾ ਗੁਰੂ ਦੀ ਅਨਾਜ ਮੰਡੀ ਵਿਖੇ ਪਹੁੰਚ ਕੇ ਖਰੀਦ ਪ੍ਰਕਿਰਿਆ ਦੀ ਸ਼ੁਰੂਆਤ ਕਰਵਾਈ ਹੈ। ਇਸ ਮੌਕੇ ਉਹਨਾਂ ਨੇ ਕਿਸਾਨਾਂ ਦੇ ਨਾਲ ਵਿਸਥਾਰ ਦੇ ਨਾਲ ਗੱਲਬਾਤ ਕੀਤੀ ਹੈ ਅਤੇ ਖਰੀਦ ਪ੍ਰਕਿਰਿਆ ਨੂੰ ਨਿਰਵਿਘਨ ਚਲਾਉਣ ਦੇ ਲਈ ਅਧਿਕਾਰੀਆਂ ਨੂੰ ਹਦਾਇਤਾਂ ਜਾਰੀ ਕੀਤੀਆਂ ਨੇ। ਉਹਨਾਂ ਨੇ ਕਿਹਾ ਕਿ Punjab ਸਰਕਾਰ ਕਿਸਾਨਾਂ ਦੇ ਹਿੱਤਾਂ ਦੀ ਰਾਖੀ ਦੇ ਲਈ ਵਚਨਬੱਧ ਹੈ ਅਤੇ ਇਸ ਵਾਰ ਝੋਨੇ ਦੀ ਖਰੀਦ ਨੂੰ ਤੇਜ਼ੀ ਦੇ ਨਾਲ ਅੱਗੇ ਵਧਾਇਆ ਜਾਵੇਗਾ।
ਆਲੇ ਦੁਆਲੇ ਦੇ ਪਿੰਡਾਂ ਦੇ ਕਿਸਾਨ ਭਰਾ ਆਪਣੀ ਫਸਲ ਲੈ ਕੇ ਪਹੁੰਚੇ ਨੇ ਔਰ ਬੜੀ ਸਾਡੇ ਵਾਸਤੇ ਸੰਤੁਸ਼ਟੀਜਨਕ ਗੱਲ ਆ ਕਿ ਮਤਲਬ ਇਹਦੇ ਵਿੱਚ ਮੋਇਸਚਰ ਵੀ ਸਾਡਾ ਮਤਲਬ ਠੀਕ ਆ ਰਿਹਾ। ਬਾਕੀ ਸਾਡੇ ਚਾਰ ਏਜੰਸੀਆਂ ਨੇ, ਚਾਰੇ ਹੀ ਖਰੀਦ ਜਿਹੜੀਆਂ ਕਰ ਰਹੀਆਂ ਨੇ, ਪਨਸਪ ਆ, ਪਨਗ੍ਰੇਨ ਆ, ਮਾਰਕਫੈਡ ਆ, ਵੇਅਰ ਹਾਊਸ ਆ, ਸਾਰੇ ਹੀ ਚਾਰੇ ਏਜੰਸੀਆਂ ਇੱਥੇ ਮਤਲਬ ਖਰੀਦ ਦੇ ਵਿੱਚ ਨੇ। ਸਾਡੇ ਕੋਲੇ ਬਾਰਦਾਨੇ ਦੀ ਵੀ ਕੋਈ ਕਮੀ ਜਿਹੜੀ ਆ ਉਹ ਨਹੀਂ ਆ। ਸੋ ਮੈਂ ਕਿਸਾਨ ਭਰਾਵਾਂ ਨੂੰ ਇਹੋ ਅਪੀਲ ਕਰੂੰਗਾ ਕਿ ਥੋੜ੍ਹਾ ਜਿਹਾ ਆ ਜੇ ਕਿਤੇ ਮੋਇਸਚਰ ਹੈਗਾ, ਥੋੜੀ ਸੁਕਾ ਕੇ ਅ, ਜਿਹੜੀ ਅ, ਪਰਮਲ ਆ, ਇਹਨੂੰ ਮੰਡੀ ਦੇ ਵਿੱਚ ਲਿਆਂਦਾ ਜਾਵੇ। ਬਾਕੀ ਆ, ਜਿਹੜੀ ਪੈਸਿਆਂ ਦੀ ਅਦਾਇਗੀ ਆ, ਉਹਦੇ ਵਿੱਚ ਅ, ਕੋਈ ਪ੍ਰੋਬਲਮ ਨਹੀਂ ਆ। ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਪਹਿਲਾਂ ਵੀ ਅ, ਐਲਾਨ ਕੀਤਾ ਹੋਇਆ ਕਿ ਅਸੀਂ ਅ, ਚੌਵੀ ਘੰਟਿਆਂ ਦੇ ਵਿੱਚ ਜਿਹੜੇ ਆ ਪਰਚੇਜ਼ ਤੋਂ ਚੌਵੀ ਘੰਟਿਆਂ ਦੇ ਵਿੱਚ ਵਿੱਚ ਅਸੀਂ ਜਿਹੜੀ ਆ ਉਹ ਅਦਾਇਗੀ ਜਿਹੜੀ ਆ ਕਿਸਾਨ ਦੇ ਖਾਤਿਆਂ ਦੇ ਵਿੱਚ ਕਰ ਦਿਆਂਗੇ ਔਰ ਕਿਸੇ ਤਰ੍ਹਾਂ ਦੀ ਕੋਈ ਅ, ਸਾਨੂੰ ਮੁਸ਼ਕਲ ਨਹੀਂ ਹੈ। ਸਾਡੇ ਡੀਐਫਐਸਸੀ, ਸਾਡੇ ਅ, ਮੰਡੀ ਦੇ ਪ੍ਰਧਾਨ ਜੀ ਸੁਨੀਲ ਜੀ, ਸ- ਕੰਗ ਸਾਹਿਬ, ਸਾਡੇ ਚੇਅਰਮੈਨ ਸਾਹਿਬ ਸੂਬੇਦਾਰ ਸ਼ਨਾਖ ਸਿੰਘ ਜੀ, ਸਾਰੇ ਹੀ ਇੱਥੇ ਪੂਰੀ ਤਰ੍ਹਾਂ ਡਟੇ ਹੋਏ ਨੇ। ਸੋ ਕਿਸੇ ਵੀ ਤਰ੍ਹਾਂ ਦੀ ਕਿਸਾਨ ਭਰਾਵਾਂ ਨੂੰ ਕੋਈ ਮੁਸ਼ਕਲ ਜਿਹੜੀ ਆ ਉਹ ਨਹੀਂ ਆਉਣ ਦਿੱਤੀ ਜਾਊਗੀ।